ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਨਾਲ ਹੀ ਆ ਪਿੰਡ ਲੱਖੂਵਾਲ। ਦੋ ਲੱਖੂਵਾਲ ਆ, ਇੱਕ ਥੋਬੇ ਲਾਗੇ ਆ, ਇੱਕ ਅਜਨਾਲੇ ਲਾਗੇ ਆ। ਜਿਹੜਾ ਅਜਨਾਲੇ ਲਾਗੇ ਆ, ਉਧਰ ਆਪਾਂ ਅੱਜ ਵੀਡੀਓ ਬਣਾਉਣ ਬਣਾਉਂਦੇ ਆ। ਅੱਗੇ ਵੀ ਵੀਡੀਓ ਤੁਹਾਨੂੰ ਦਿਖਾਈ ਦੀਆਂ ਵਾ ਅੱਜ, ਪਰ ਕਾਫੀ ਦਿਨਾਂ ਬਾਅਦ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਹਾਂ। ਇੱਕ ਗੱਭਣ ਗਾਂ ਤੇ ਦੋ ਸੂਈਆਂ ਦਿਖਾਉਣੀਆਂ ਵਾ। ਸੂਈਆਂ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਖੜੋ ਤੇ ਗੱਭਣ ਵੀ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਠਾਕ ਜੀ, ਵਾਹਵਾ ਟਾਈਮ ਹੀ ਪਾ ਦਿੰਦੇ ਜੀ।
ਹਾਂਜੀ ਹਾਂਜੀ ਵੀਰ ਜੀ, ਇਸੇ ਤਰ੍ਹਾਂ ਮਾਲ ਲਿਆਈਦਾ, ਵਿਕਦਾ ਜਾਂਦਾ ਵਾ।
ਅੱਛਾ।
ਉਦੋਂ ਨਾਲ ਦਾ ਬਾਹਰ ਚਲਾ ਗਿਆ ਤੇ ਫਿਰ ਵਿੱਚੋਂ ਬ੍ਰੇਕ ਲਾਉਣੀ ਪਈ ਸਾਨੂੰ।
ਠੀਕ ਠੀਕ ਹੈ। ਠੀਕ ਆ।
ਤੇ ਇਹ ਆ ਵੀ ਅੱਜ ਥੋੜਾ ਇਹ ਕਿਹਾ ਵੀ ਨਾਲ ਲੱਗਦਾ ਵੀਡੀਓ ਪਾਉਣੀ ਆ, ਮੈਂ ਕਿਹਾ ਪਾ ਦਿੰਦੇ ਆ।
ਅੱਛਾ। ਇਹ ਆ ਫਿਰ ਇਕੱਲੇ ਜਾਣੇ ਥੋੜਾ ਔਖਾ ਹੋ ਜਾਂਦਾ ਵਾ ਤੇ ਪੈਲੀ ਬੰਨੇ ਦਾ ਵੀ ਵੇਖਣਾ ਤੇ
ਨਹੀਂ ਸੁੱਤਰ ਦਾ ਬੇਟਾ ਪੜ੍ਹਦਾ ਜੀ ਤੇ ਆਪਣਾ ਝੋਨੇ ਝਪਟਾ ਵਿੱਚ ਕੰਮ ਕਰਨਾ ਪੈਂਦਾ ਵਾ, ਵਾਹੀ ਬੰਨੇ ਦਾ ਵੀ।
ਠੀਕ ਹੈ। ਤੇ ਇਦਾਂ ਫਿਰ
ਤੇ ਆ ਹੋ ਗਏ ਥੋੜੇ ਫ੍ਰੀ ਹੋ ਗਏ ਆ ਤੇ ਚਲੋ ਮਾਲ ਲਿਆਂਦਾ ਕਿ ਵੀਡੀਓ ਪਾ ਦਈਏ।
ਠੀਕ ਆ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਨੂੰ।
ਨਾਮ ਮੇਰਾ ਕੁਲਦੀਪ ਸਿੰਘ ਹੈ, ਡਾਕਟਰ ਕੁਲਦੀਪ ਸਿੰਘ, ਪਿੰਡ ਲੱਖੂ ਵਾਲਿਆ, ਅਜਨਾਲੇ ਦੇ ਨਾਲ ਹੀ, ਤੇ ਹਾਂਜੀ, ਤਹਿਸੀਲ ਅਜਨਾਲਾ ਤੇ ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ। ਅਜਨਾਲੇ ਦੇ ਨਾਲ ਹੀ ਆ ਹਨਾ? ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਨੰਬਰ ਅਠਾਨਵੇਂ ਇੱਕ ਸੌ ਉਨਤਾਲੀ ਤੇ ਜ਼ੀਰੋ ਅਠਾਈ ਪੰਦਰਾਂ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ। ਠੀਕ ਆ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਲਈਏ।
ਹਾਂਜੀ ਜੀ, ਤਾਜੀ ਵੱਛੀ ਸੂਈ ਜੇ, ਕੱਲ੍ਹ ਦੀ ਸੂਈ ਜੇ ਵੀਰ ਜੀ।
ਅੱਛਾ, ਕੱਲ੍ਹ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਦੁੱਧ ਘਰ ਵਾਲਿਆਂ ਕੋਲ ਜਿੰਨਾ ਕੋਲ ਲਿਆਂਦੀ, ਉਹਨਾਂ ਨੇ ਕਿਹਾ ਵੀ ਪਿਛਲੇ ਸੂਏ ਦੁੱਧ ਤੇਰਾਂ ਚੌਦਾਂ ਕਿਲੋ ਪਾਇਆ ਇਹਨੇ, ਤੇ ਹੁਣ ਅਜੇ ਸਟਾਰਟਿੰਗ ਬੋਲੇ ਤੋਂ ਗਿਆਰਾਂ ਬਾਰਾਂ ਕਿਲੋ ਬੋਲਾ ਜੇ ਜੀ।
ਅੱਛਾ। ਤੇ ਐਰਕੀ ਕਿੰਨਾ ਕੁ ਭਰੀ ਜਾਊਗੀ?
ਦੁੱਧ ਵੀ ਜੀ ਜੇ ਤੇ ਜਿਸ ਤਰ੍ਹਾਂ ਮੌਸਮ ਗਾੜੀ ਆਉਣ ਡਿਆ, ਦੁੱਧ ਚੌਦਾਂ ਪੰਦਰਾਂ ਨੂੰ ਕੀ ਆਉਂਦਾ ਵਾ।
ਤੇ ਸੂਆ ਕਿੰਨਵਾਂ ਸੂਈ ਆ?
ਦੂਜਾ ਸੂਆ ਸੂਈ ਜੀ।
ਅੱਛਾ, ਦੂਸਰਾ ਸੂਆ ਸੂਈ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਇੱਕ ਦੂਜਾ ਸੂਆ ਸੂਈ ਆ।
ਤੇ ਆਹ ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ ਤੇ ਬਿਲਕੁਲ ਤਾਜੀ ਸੂਈ ਆ।
ਹਾਂਜੀ ਹਾਂਜੀ। ਹਾਂਜੀ, ਕੱਲ੍ਹ ਦੀ ਸੂਈ ਆ, ਹਾਲੀ ਬੋਲਾ ਹੀ।
ਜੇ ਆਹ ਦੇਖ ਸਕਦੇ ਜੇ ਲਿਬੜੀ ਆ ਉਤਰਾ ਹੀ। ਖੋਲੋ ਫਿਰ ਤੋਰੀਏ। ਤੇ ਆਹ ਬੱਚਾ ਬਿਲਕੁਲ ਕੂਲਾ ਹੀ ਤੇ ਹਵਾਨਾ ਪਛਾਣ ਵੀ ਚੰਗਾ ਬਣਾ। ਬਾਕੀ ਇਹ ਵੀ ਬੱਚੇ ਤੋਂ ਬਿਨਾਂ ਥੋੜਾ ਘੱਟ ਹੀ ਤੁਰਦੀ ਆ।
ਉਹ ਲੈ ਤੁਰ ਜਾ
ਬਾਕੀ ਆਹ ਥੱਲਿਓਂ ਦੇਖ ਸਕਦੇ ਆ।
ਮੁੜਿਆ।
ਲੈ ਆਓ ਜੀ। ਬਾਕੀ ਇਹ ਆ ਵੀ ਨਿੱਗਰ ਹਵਾਨੇ ਦੀ ਆ, ਫਿਕਸ ਜਿਹੇ ਹਵਾਨੇ ਦੀ ਆ। ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ ਇੱਕ ਵਾਰੀ। ਉਹ ਤਰ੍ਹਾਂ ਵੀਰ ਜੀ ਠੰਡੀ ਧੀਰੀ ਆ।
ਠੰਡੀ ਧੀਰੀ ਜਿੱਦਾਂ ਆ ਵੀ ਜੀ, ਬਸ ਵੰਗੇ ਤੇ ਬਣਾ ਕੇ ਭਾਵੇਂ ਚੋਲੋ ਇਹਨੂੰ, ਤਾਂ ਬਿਲਕੁਲ ਠੰਡੀ ਹੈ।
ਠੀਕ ਹੈ ਜੀ।
ਬਾਕੀ ਕੈਮਰੇ ਥੋੜਾ ਡਰਦੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਬਾਕੀ ਠੰਡੀ ਧੀਰੀ ਆ, ਬਾਕੀ ਕੋਈ ਬਿਲਕੁਲ ਠੰਡੀ ਆ।
ਕਿੰਨਾ ਕੁ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਵੇਖ ਲਓ, ਜਿਸ ਤਰ੍ਹਾਂ ਦਾ ਗਾੜੀ ਮੌਸਮ ਆਉਂਦਾ ਇਹ ਆ, ਤੇ ਮੁੱਲ ਤੇ ਦਾ ਅਸੀਂ ਕਰਦੇ ਪਚਵੰਜਾ ਹਜ਼ਾਰ ਰੁਪਈਆ।
ਅੱਛਾ, ਕਿੰਨੇ ਦੀ ਯੈਸ ਨੋ ਕਰਦੀ ਹੈ?
ਹਾਂਜੀ, ਵੇਖ ਲਓ ਤੁਸੀਂ ਕਰ ਦਿਓ,
ਆਪ ਹੀ ਕਰ ਦੋਗੇ?
ਬਵੰਜਾ ਹਜ਼ਾਰ ਦੀ ਕਰ ਦਈਏ।
ਪੰਜਾਹ ਦੀ ਕਰ ਦਈਏ ਪੂਰੇ ਦੀ।
ਚਲੋ ਜੇ ਕੋਈ ਵੀਰ ਫੋਨ ਲਗਾ ਪੰਜਾਹ ਹੀ ਮਾਨਤਾਨ ਕਰਾਂਗੇ।
ਅੱਛਾ, ਪੰਜਾਹ ਚੋਂ ਵੀ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ, ਪੰਜਾਹ ਹੀ ਮਾਨਤਾਨ ਕਰਾਂਗੇ।
ਬਾਕੀ ਇਹ ਆ ਵੀ ਹੈਗੀ ਜਰਸੀ ਕ੍ਰੋਸ 'ਚ ਆ।
ਹਾਂਜੀ ਹਾਂਜੀ,
ਇੱਧਰ ਨੂੰ ਕਰਿਓ ਕਰੀ ਹਵਾਨਾ ਇਹਦਾ ਫੇਰ ਦਿਖਾ ਦਈਏ ਚੰਗੀ ਤਰ੍ਹਾਂ। ਗਾਂ ਨੂੰ ਵੀ ਹਵਾਨਾ ਚੰਗਾ ਬਣਾਇਆ ਉਸ ਤਰ੍ਹਾਂ ਇਹਨੇ, ਪਛਾਣ ਵੀ ਹਵਾਨਾ ਚੰਗਾ ਆ।
ਬੱਚੇ ਥੋੜੀ ਕਾਹਲੀ ਪੈਂਦੀ ਆ।
ਬੱਚੇ ਕਰਕੇ ਥੋੜਾ ਜਿਹਾ ਕਰਦੀ ਆ।
ਹਾਂਜੀ ਹਾਂਜੀ ਹਾਂਜੀ, ਇਹ ਵੀ ਜੀ ਗੱਬਣ ਜੇ, ਇਹ ਵੱਡੀ ਜਰਸੀ ਜੇ।
ਤੇ ਆਹ ਗੱਭਣ ਆ। ਠੀਕ ਹੈ। ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਥੋੜਾ ਡਰਦੀ ਆ ਸਾਡੇ ਤੋਂ। ਹਾਂ, ਦੇਖ ਸਕਦੇ ਥਣ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਹਾਂਜੀ ਹਾਂਜੀ,
ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ?
ਇਹ ਹਰਪ੍ਰੀਤ ਜੀ ਘਰ ਵਾਲੇ ਕਹਿੰਦੇ ਸੀ ਵੀ ਪਿਛਲੇ ਪਿਛਲੇ ਸੂਏ ਦਾ ਅਠਾਰਾਂ ਲੀਟਰ ਦਾ ਰਿਕਾਰਡ ਜਿਹਦਾ, ਪਹਿਲੇ ਸੂਏ ਦਾ, ਅਜੇ ਮੂੰਹ ਛਿੱਗੀ ਜੇ ਤੇ ਕੰਨੀਆਂ ਬਰਾਬਰ ਕਰਨ ਡਈ ਆ।
ਅੱਛਾ ਅੱਛਾ ਅੱਛਾ, ਮੂੰਹ ਛੇ ਦੰਦ। ਠੀਕ ਆ।
ਹਾਂਜੀ ਹਾਂਜੀ, ਤੇ ਚਲੋ ਅਸੀਂ ਕਹਿੰਦੇ ਵੱਧ ਨਹੀਂ ਤੇ ਚਲੋ ਅਠਾਰਾਂ ਲੀਟਰ ਹੀ ਭਰੂਗੀ, ਦੂਜੇ ਸੂਏ ਅਠਾਰਾਂ ਤਾਂ ਭਰੂਗੀ ਨਾ।
ਠੀਕ ਆ। ਠੀਕ ਆ।
ਹਾਂਜੀ ਹਾਂਜੀ, ਬਾਕੀ ਇਹ ਵੀ ਅਜੇ ਢਿੱਲਾਂ ਢੁੱਲਾਂ ਚੰਗੀਆਂ ਹੁੰਦੀਆਂ ਅਜੇ।
ਖੋਲੋ ਫਿਰ ਤੋਰ ਦੀ। ਠੀਕ ਜੀ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਬਾਕੀ ਥੱਲਿਓਂ ਚੰਗੀ ਭਰ ਜੂਗੀ। ਲੈ ਆਓ ਜੀ। ਬਾਕੀ ਇਹ ਆ ਵੀ ਜਿੱਦਣ ਤਿਆਰ ਹੋ ਗਈ ਤੇ ਹਵਾਨਾ ਗਾਂਹ ਨੂੰ ਵੀ ਇਹਨੇ ਚੰਗਾ ਭਰ ਜਾਣਾ ਵਾ ਤੇ ਹਵਾਨਾ ਇਹਨੇ ਪਛਾਣ ਵੀ ਚੰਗਾ ਭਰ ਜਾਣਾ।
ਬਾਕੀ ਵੀਰ ਜੀ ਅਸੀਂ ਮਾਲ ਸਾਫ ਸੁਥਰਾ ਲਿਆਈਦਾ ਵਾ।
ਠੀਕ ਆ।
ਅਸੀਂ ਇਹ ਆ ਵੀ ਭਾਵੇਂ ਮਹੀਨੇ ਕੇ ਚਾਰ ਹੀ ਵੜਾ ਵੇਚੀ, ਚੰਗੀਆਂ ਲੈ ਕੇ ਵੇਚਣੀਆਂ ਵਾ।
ਇਹ ਆ ਵੀ ਸਾਫ਼ ਲਿਆ ਕੇ ਵੇਚਣੀ ਆ।
ਹਾਂਜੀ, ਸਾਫ ਲਿਆ ਕੇ ਵੇਚਣੀਆਂ, ਮਾੜਾ ਮਾਲ ਨਹੀਂ ਵੇਚੀਦਾ। ਇਹ ਆ ਵੀ ਅਸੀਂ ਮਾਲ ਜਿੰਨਾ ਵੀ ਲਾਉਣਾ ਚੰਗਾ ਸਾਫ ਹੀ ਲਾਉਣਾ ਵਾ।
ਇਹ ਆ ਵੀ ਨੀਂਦ ਸੌਖੀ ਆ ਜੇ ਬਾਅਦ ਚੋਂ, ਬਾਅਦ ਚੋਂ ਕੋਈ ਇਹ ਨਾ ਹੋਵੇ ਵੀ ਇਹ ਨਹੀਂ ਵੀ ਲਾਮਾ ਨਹੀਂ ਲੈਣਾ, ਕਹਿਣ ਦਾ ਭਾਵ ਇਹ ਆ ਵੀ ਜੋ ਹੈਗਾ ਵਾ ਦੱਸ ਕੇ ਦੇਣਾ ਵਾ।
ਹਾਂਜੀ, ਨੀਂਦ ਸੌਖੀ ਆਉਂਦੀ ਆ ਮਾਲ 'ਚ। ਹਾਂਜੀ ਹਾਂਜੀ, ਕੋਈ ਲਾਂਭਾ ਨਹੀਂ ਲਈਦਾ ਆਪਾਂ ਕਿਸੇ ਦਾ। ਹਾਂ ਹਾਂਜੀ ਹਾਂਜੀ ਹਾਂਜੀ, ਤੇ ਜੋ ਵੀ ਕੁਝ ਹੈਗਾ ਦੱਸ ਕੇ ਦੇਈਦਾ ਵਾ।
ਠੀਕ ਆ।
ਤੇ ਬਾਕੀ ਇਹ ਵੀ ਸਰਦੀ ਦੀ ਇਹ ਗਰੰਟੀ ਆ ਵੀ ਜਿਹੜੀ ਸੂਈ ਆ ਚੋਚਵਾ ਹੀ ਖੜੋ, ਜਿਹੜੀ ਗੱਭਣ ਉਹ ਪਾਸ ਕੇ ਖੜੋ ਜੀ।
ਹਾਂਜੀ। ਤੇ ਇਹਦਾ ਫਿਰ ਮੁੱਲ?
ਇਹਦਾ ਵਿੱਚ ਮੁੱਲ ਜਿਸ ਤਰ੍ਹਾਂ ਦੀ ਵੱਛੀ ਆ, ਭਾਵੇਂ ਇਹਦਾ ਪੈਂਹਠ ਹਜ਼ਾਰ ਮੁੱਲ ਕਰਦੀ ਹੈ,
ਹਾਂਜੀ,
ਤੇ ਗਾੜੀ ਤੁਸੀਂ ਦੱਸ ਦਿਓ, ਬਾਹਠ ਹਜ਼ਾਰ ਦੇ ਦਈਏ।
ਆਪ ਹੀ ਕਰ ਦਿਓ, ਕਿੰਨੇ ਦੀ ਕਰਨੀ ਹੈ? ਸੱਠ ਦੀ ਦੇ ਦਈਏ ਵੀ।
ਚਲੋ ਵੀਰ ਜੀ ਸੱਠ ਦੀ ਦੇ ਦਾਂਗੇ, ਕੋਈ ਸੱਠ ਚੋਂ ਵੀ ਮਾਨਤਾਨ ਕਰ ਦਾਂਗੇ।
ਸੱਠ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ। ਬਾਕੀ ਆ ਦੂਸਰੇ ਪਾਸੇ ਤਾਂ ਥਣ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਬਾਕੀ ਹਵਾਨੇ 'ਚ ਅਜੇ ਢਿੱਲਾ ਢੁੱਲਾ ਕਾਫੀ ਆ, ਸੂਣ ਤੱਕ ਜਿਹੜਾ ਚੰਗਾ ਭਰ ਜਾਊਗੀ। ਹਾਂ, ਦੇਖ ਸਕਦੇ ਜੀ। ਤੇ ਹੁਣ ਇੱਕ ਆਹ ਸੂਈ ਸਵਾਈ ਆ ਗਈ ਹੈ ਵੀ, ਇਹ ਬੱਚੇ ਤੋਂ ਬਿਨਾਂ ਹੀ ਆ।
ਇਹ ਹੈ ਜੀ ਬੱਚੇ ਦੇ ਬਣਾ ਜੇ, ਇਹ ਤੁਸੀਂ ਲਾ ਲਓ ਮਹੀਨੇ ਦੀ ਲਾ ਲਓ, ਡੇਢ ਦੀ ਲਾ ਲਓ, ਦੋ ਦੀ ਲਾ ਲਓ।
ਅੱਛਾ, ਠੀਕ ਆ। ਇਸ ਤਰ੍ਹਾਂ ਹੀ ਮਗਰੋਂ ਆਈ ਤੇ ਇਸ ਤਰ੍ਹਾਂ ਹੀ ਗਾਂ ਦੇ ਦੇ।
ਹਾਂਜੀ, ਇਸ ਤਰ੍ਹਾਂ ਮਗਰੋਂ ਆਈ ਆ।
ਠੀਕ ਹੈ।
ਤੇ ਇਹ ਥੱਲੇ
ਆਹ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਕਿੰਨਾ ਇਹਦੇ ਕੋਲ ਦੁੱਧ?
ਬਾਕੀ ਬਿਨਾਂ ਮੰਗੇ ਚੋ ਥੋੜਾ ਅੱਗੇ ਇਹਦੇ ਕੋਈ ਫੀਡ ਫਾੜ ਪਾ ਲਓ ਇਹਨੂੰ ਤੇ ਬਹਿ ਜਾਓ ਉਦਾਂ ਹੀ ਭਾਵੇਂ।
ਅੱਛਾ ਅੱਛਾ। ਤੇ ਦੁੱਧ?
ਦੁੱਧ ਇਹਦਾ ਦਸ ਲੀਟਰ ਹੈਗਾ ਥੱਲੇ ਦੀ ਮੌਕੇ ਦਾ ਪੱਕਾ ਏ।
ਅੱਛਾ, ਦਸ ਲੀਟਰ ਹੈਗਾ। ਠੀਕ ਹੈ।
ਹਾਂਜੀ ਹਾਂਜੀ, ਤੇ ਉਹਨਾਂ ਨੇ ਕਿਹਾ ਵੀ ਜਦੋਂ ਤਾਜ਼ੀ ਸੂਈ ਸੀ ਉਹ ਤੇ ਅਠਾਰਾਂ ਵੀਹ ਲੀਟਰ ਭਰਦੀ ਰਹੀ ਆ, ਤੇ ਕੋਈ ਭੁੱਖ ਦੀ ਟੁੱਟੀ ਟੱਟੀ ਆ।
ਖੋਲੋ ਫਿਰ ਤੋਰ ਦੀ। ਅੱਛਾ, ਠੀਕ ਆ।
ਤੇ ਅਸੀਂ ਇਹ ਵੀ
ਹੁਣ ਜੋ ਮੌਕੇ ਤੇ ਹੈਗਾ ਵਾ ਕਿ।
ਹਾਂਜੀ, ਜੋ ਕੋਈ ਮੌਕੇ ਦਾ ਸਾਹਮਣੇ ਆ।
ਹੁਣ ਜਿਹੜਾ ਦਸ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ, ਲੈ ਜਾ। ਬਾਕੀ ਕਾਲੇ ਰੰਗ ਦੀ ਗਾਂ ਆ ਪੂਰੀ।
ਬੱਕਰ ਵੀ ਬਿਨਾਂ ਬੰਗੇ ਚੋ ਠੰਡੀ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਖਲੋ ਦੇਖਿਆ ਹੋਵੇ।
ਠੀਕ ਆ।
ਹਾਂ, ਠੀਕ ਆ, ਕੋਈ ਗੱਲ ਨਹੀਂ, ਠੰਡੀ ਆ।
ਇਹਦਾ ਫਿਰ ਮੁੱਲ?
ਹਰ ਜੀ ਇੱਕ ਨਾ ਇਹਦੇ ਗਾੜ ਦੇ ਦੋ ਥਣਾਂ ਥੋੜ੍ਹਾ ਭੂਰ ਛੱਟਾ ਹੈਗਾ ਜੀ।
ਅੱਛਾ, ਦੋ ਗਾੜੇ ਅਗਲੇ ਚ ਹਨਾ ਥੋੜਾ ਪੂਰਾ ਹੈਗਾ ਵਾ।
ਹਾਂ, ਗਾੜ ਦੇ ਦੋ ਥਣਾਂ ਜੀ ਥੋੜਾ ਹੈਗਾ, ਭੂਰ ਹੈਗਾ ਜੀ।
ਠੀਕ ਆ।
ਤੇ ਇਹ ਆ ਵੀ ਜਿਹਨੇ ਮੈਂ ਵੀਰ ਕਰਨੀ ਹੈ, ਕਹਿ ਕਹਿ ਕੇ ਦੇਣੀ ਆ, ਮੁੜ ਕੇ ਕੋਈ ਮੰਗਾਲੇ ਬਾਹਰ ਕੋ ਆਨਲਾਈਨ ਮੰਗਾਲੇ ਤੇ ਮੁੜ ਕੇ ਕਹੇਗਾ ਯਾਰ ਮਤਲਬ ਦੱਸਿਆ ਨਹੀਂਗਾ।
ਹਾਂਜੀ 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 ਦੱਸਿਆ ਨਹੀਂ ਆ।
ਆਪਾਂ ਪਹਿਲਾਂ ਕਹਿ ਦਿੱਤਾ ਜੀ ਕਿ ਥੋੜਾ ਭੂਰ ਛੱਟਾ ਗਾੜ ਲੈ ਦੋ ਥਣਾਂ 'ਚ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਜੱਸ ਨੂੰ ਕਰਦੀ ਫਿਰ?
ਵੇਖ ਲਓ ਹਰਪ੍ਰੀਤ ਜੀ, ਜਿ- ਜਿੰਨੇ ਚੰਗੀ ਲੱਗਦੀ ਦੇ ਦਿੰਦੇ ਆ।
ਕਰ ਦੋ ਇਹ ਵੀ ਜਾਇਜ਼ ਜੀ ਕਿ ਨਹੀਂ ਕਰਦੀ ਇਹ ਮਾਨਤਾਨ?
ਪੈਂਤੀ ਹਜ਼ਾਰ ਦੇ ਦਈਏ? ਚਲੋ ਬੱਤੀ ਹਜ਼ਾਰ ਦੀ ਜਾਣ ਦਿਓ।
ਪੂਰੇ ਤੀਹ ਦੀ ਜਾਣਦੇ ਵੀ ਕਰ ਦੋਗੇ ਮਾਨਤਾਨ ਹਨਾ?
ਚਲੋ ਤੀਹ ਦੀ ਦੇ ਦੇ, ਚਲੋ ਤੀਹ ਦੀ ਮਾਨਤਨ ਕਰਾਂਗੇ। ਹਾਂ, ਤੀਹ ਤੀਹ ਜੇ ਮਾਨਤਨ ਕਰਾਂਗੇ, ਮੇਰਾ ਵੀਰ ਭਰਾ ਕੋ ਫੋਨ ਲਾਵੇ।
ਠੀਕ ਹੈ ਜੀ। ਫੋਨ ਲਾਵੇ ਕੋਈ ਹਨਾ।
ਹਾਂ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਦੁੱਧ ਦਾ ਦਸ ਲੀਟਰ।
ਤਸੱਲੀ ਕੋਈ ਕਰਕੇ ਖੜੇ ਹਨਾ, ਤਸੱਲੀ ਕੋਈ ਤੁਹਾਡੇ ਘਰੋਂ ਕਰਕੇ।
ਹਾਂ ਹਾਂਜੀ, ਤਸੱਲੀ ਕਰਕੇ ਕਰਕੇ ਖੜੇ। ਤੇ ਬਾਕੀ ਇਹ ਆ ਵੀ ਆਪਾਂ ਤਸੱਲੀ ਕਰਕੇ ਲਿਆਈ ਦੀਆਂ ਵਾ, ਬੇਸ਼ੱਕ ਅਸੀਂ ਤੇ ਮਾੜਾ ਡੰਗਰ ਲੈਂਦੇ ਨਹੀਂ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਅਸੀਂ ਤੇ ਵੀ ਸਾਡੇ ਕੋਲ ਸੂਇਆ ਵਾ, ਚੋਚ ਵਾ ਖੜੋ, ਜਿਹੜਾ ਗੱਭਣੇ ਉਹ ਪਾ ਕੇ ਖੜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਤੇ ਨਾਲ ਦਾ ਮੇਰਾ ਅੱਜ ਉਹ ਡਾਕਟਰ ਰੂਪ ਸਿੰਘ ਨਹੀਂ ਆਇਆ, ਉਹਦੇ ਨਾਲ ਡੈਥ ਹੋ ਗਈ ਉਹਦੇ ਪਰਿਵਾਰ ਦੇ ਵਿੱਚ ਕਿਸੇ ਦੀ, ਤੇ ਨਹੀਂ ਆਇਆ, ਉਹ ਵੀ ਨਾਲ ਮੇਰੇ ਵੀਡੀਓ ਪਾਉਂਦਾ ਵਾ।
ਅੱਛਾ ਅੱਛਾ। ਹਾਂਜੀ, ਉਹ ਵੀ ਤੁਹਾਡੇ ਕਈ ਵਾਰੀ ਸੱਜਣ ਨਾਲ ਹੁੰਦੇ ਆ।
ਹਾਂਜੀ, ਸੱਜਣ ਮੇਰੇ ਨਾਲ ਹੀ ਆ, ਤੇ ਉਹ ਅੱਜ ਥੋੜ੍ਹੇ ਜਿਹੇ ਉਹਨਾਂ ਦੇ ਰਿਸ਼ਤੇਦਾਰਾਂ ਦੀ ਡੈਥ ਹੋ ਗਈ ਆ ਤੇ ਮਜਬੂਰੀ ਪੈ ਗਈ, ਆਏ ਨਹੀਂ।
ਠੀਕ ਹੈ ਜੀ। ਚਲੋ ਕਈ ਵਾਰੀ ਮਜਬੂਰੀਆਂ ਬਣ ਜਾਂਦੀਆਂ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਪਸ਼ੂ ਖਰੀਦੋ ਜੀ।